ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ ਭਰਿੰਡ ਛੇੜ ਲਿਆ।
ਜੱਸੂ ਅਮਰੀਕਾ ਤੇ ਦੀਪਾ ਕੈਨੇਡਾ। ਲੈ ਵੀ ਅਮਰੀਕ ਬਾਈ, ਵਧਾਈ ਵਾਲੀ ਗੱਲ ਹੋ ਗਈ ਵੀ ਭਰਾ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਆ।
ਲੈ ਵੀ ਘੋਲੀਆ, ਇੱਧਰ ਦੋਸਾਂਝਾਂ ਵਾਲਾ ਸੁਨੀਲ ਵੀ ਪੁੱਜ ਗਿਆ ਹੈ। ਰਵੀ ਦੋਸਾਂਝ ਦਾ ਚਹੇਤਾ ਖਿਡਾਰੀ। ਲੈ ਵੀ ਸੁਨੀਲ ਆ ਇਧਰਲੀ ਸਾਈਡ ਨੌਜਵਾਨਾਂ। ਰਵੀ ਦੋਸਾਂਝਾਂ ਵਾਲਾ ਵੀਰ, ਇਹ ਆ ਸੁਨੀਲ ਦੋਸਾਂਝਾਂ ਵਾਲਾ। ਇਹ ਸਾਲ ਮੁੰਡਾ ਇਹ ਮਲੇਸ਼ੀਆ ਦੇ ਵਿੱਚ ਵੀ ਖੇਡਿਆ ਤੇ ਮੁੰਡੇ ਨੇ ਬਹਿ ਜਾ ਬਹਿ ਜਾ ਕਰਵਾਈ। ਤੇ ਆਹ ਖਿਡਾਰੀ ਮੇਰੇ ਵੀਰੋ, ਰਵੀ ਦੋਸਾਂਝਾਂ ਵਾਲਾ ਕਹਿੰਦਾ ਅਗਲੇ ਸਾਲ ਆਹ ਖਿਡਾਰੀ ਇੰਗਲੈਂਡ ਖੇਡੇਗਾ। ਇੱਕ ਵਾਰੀ ਤਾੜੀ ਜਿਹੜੀ ਜ਼ੋਰ ਦੇ ਨਾਲ ਮਾਰ ਦਿਓ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ, ਰਵੀ ਦੋਸਾਂਝ ਵਾਲੇ ਭਰਾ ਦਾ ਵੀ ਬਹੁਤ ਵੱਡਾ ਸਤਿਕਾਰ ਕਰਦੇ ਆ।
ਲੈ ਵੀ ਚਿੱਟੀ ਵਾਇਆ ਗਰਾਊਂਡ ਦੇ ਵਿੱਚ ਕੌਣ ਆਇਆ? ਕਹਿੰਦੇ ਖੀਰਾਂ ਵਾਲੀਆ ਬੁਲਟ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਆਹ ਬੁਲਟ ਤਾਂ ਰੱਖਿਆ ਪੜਾਕੇ ਪਾਉਣ ਨੂੰ। ਲੈ ਵੀ ਬੁਲਟ, ਵਾਹਿਗੁਰੂ ਮਿਹਰ ਕਰੇ ਵੀ ਤੂੰ ਜਲਦੀ ਠੀਕ ਹੋਵੇਂ। ਤੇ ਉਧਰ ਲੈ ਵੀ ਗਿੰਨੀ ਮਾਮੇ ਦਾ ਪੁੱਤਰ ਸੀ ਉੱਤਮ ਘੁੰਮਣ ਮੇਰੇ ਵੀਰੋ, ਤੇ ਨੌਜਵਾਨ ਚੋਟੀ ਦਾ ਭਲਵਾਨ ਸੀ। ਤੇ ਜੇ ਅਣਹੋਣੀ ਦੀ ਗੱਲ ਕਰੀਏ ਤੇ ਉਹ ਅਣਹੋਣੀ ਹੋਈ ਹੈ ਵੀ ਸਾਰੇ ਘਰ ਦੇ ਵਿੱਚੋਂ ਅਮਰੀਕ ਬਾਈ ਇੱਕੋ ਹੀ ਮੁੰਡਾ ਸੀ ਤੇ ਰੌਣਕ ਉੱਡ ਗਈ।